Derabassi ਵਿਖੇ ਬੀਤੀ ਰਾਤ ਵਾਪਰੇ ਸੜਕ ਹਾਦਸੇ ਦੌਰਾਨ 2 POLICE ਮੁਲਾਜ਼ਮਾਂ ਦੀ ਮੌਤ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਹਾਸਲ ਹੋਈ ਜਾਣਕਾਰੀ ਅਨੁਸਾਰ ਜਮਸ਼ੇਰ ਸਿੰਘ ਅਤੇ ਹਰੀ ਸਿੰਘ, ਜੋ ਦੋਨੋਂ ਪੀਸੀਆਰ ਡਿਊਟੀ ਤੇ ਤੈਨਾਤ ਸਨ, ਬੀਤੀ ਰਾਤ ਡਿਊਟੀ ਤੇ ਤੈਨਾਤ ਸਨ। ਇਸੇ ਦੌਰਾਨ ਇੱਕ ਤੇਜ਼ ਚਾਲਕ ਕੈਂਟਰ ਦੀ ਲਪੇਟ ਵਿੱਚ ਆ ਜਾਣ ਕਾਰਨ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ। ਦੋਨੇ ਪੀਸੀਆਰ ਤੇ ਤੈਨਾਤ ਸਨ ਔਰ ਦੋਨੋਂ ਹੀ ਹੋਮਗਾਰਡ POLICE ਦੇ ਜਵਾਨ ਸਨ। ਦੱਸ ਦਈਏ ਕਿ ਇਸ ਵਾਪਰੇ ਸੜਕ ਹਾਦਸੇ ਦੌਰਾਨ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਬੀਤੇ ਕੱਲ੍ਹ ਹੀ ਇੱਕ ਓਵਰਲੋਡ ਔਰ ਤੇਜ਼ ਚਾਲਕ ਚੱਲ ਰਹੇ ਟਿੱਪਰ ਦੀ ਲਪੇਟ ਵਿੱਚ ਆ ਜਾਣ ਪਤੀ ਪਤਨੀ ਦੀ ਵੀ ਮੌਤ ਹੋ ਗਈ ਸੀ। ਇਸ ਹਲਕੇ ਦੇ ਵਿੱਚ ਲਗਾਤਾਰ ਵਾਪਰ ਰਹੇ ਸੜਕ ਹਾਦਸਿਆਂ ਦਾ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਵੀ ਚਿੰਤਾ ਜਤਾਈ। ਉਹ ਵੀ ਮੌਕੇ ਤੇ ਪਹੁੰਚੇ ਅਤੇ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਆਪਾਂ ਦੱਸ ਦਈਏ ਕਿ ਬੀਤੀ ਰਾਤ ਕੈਂਟਰ ਦੀ ਲਪੇਟ ਵਿੱਚ ਆ ਜਾਣਾ 2 POLICE ਮੁਲਾਜ਼ਮਾਂ ਦੀ ਮੌਤ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਇਆ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਕੈਂਟਰ ਦੀ ਲਪੇਟ ਵਿੱਚ ਆ ਜਾਣ ਕਾਰਨ 2 POLICE ਮੁਲਾਜ਼ਮਾਂ ਦੀ ਮੌਤ ਹੋ ਗਈ ਹੈ।
ਦੇਖੋ, ਰਾਤੀ ਸਾਡੇ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ। ਸਾਡੇ ਦੋ ਹੋਮਗਾਰਡ ਦੇ ਜਵਾਨ ਪੀਐਚਜੀ ਹਰੀ ਸਿੰਘ ਅਤੇ ਪੀਐਚਜੀ ਜਸਮੀਰ ਸਿੰਘ ਡਿਊਟੀ ਤੇ ਸੀ ਬੜਵਾਲਾ ਰੋਡ ਤੇ, ਤੇ ਅੱਗਿਓਂ ਦੀ ਇੱਕ ਟਰੱਕ ਦੇ ਨਾਲ ਹੈਡ ਔਨ ਕੋਲੀਜਨ ਹੋਈ ਆ, ਜਿਹਦੇ ਕਾਰਨ ਉਹਨਾਂ ਨੂੰ ਕਾਫੀ ਹੈਡ ਇੰਜਰੀ ਸੀਵੀਅਰ ਉਹਨਾਂ ਨੇ ਸਸਟੇਨ ਕੀਤੀ ਆ ਤੇ ਜਦ ਉਹਨਾਂ ਨੂੰ ਐਸਡੀਐਚ ਹਸਪੀਟਲ ਡੇਰਾਬੱਸੀ ਲੈ ਕੇ ਗਏ ਤੇ ਉਹ ਬ੍ਰੌਟ ਡੈਡ ਸੀ। ਹਾਲ ਦੀ ਘੜੀ ਅਸੀਂ ਐਫਆਈਆਰ ਰਜਿਸਟਰ ਕਰ ਰਹੇ ਹਾਂ। ਟਰੱਕ ਵੀ ਕਾਬੂ ਹੋ ਚੁੱਕਾ ਹੈ ਅਤੇ ਇਹਨਾਂ ਦੀ ਕ੍ਰੀਮੇਸ਼ਨ ਕੀਤੀ ਜਾਵੇਗੀ ਵਿਦ ਫੁੱਲ ਆਨਰਸ।
ਮੈਮ, ਕੋਈ ਡਰਾਈਵਰ ਵਗੈਰਾ ਵੀ ਅਰੈਸਟ ਕੀਤੇ ਹੈ?
ਅਜੇ ਸਾਰੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਜਿਵੇਂ ਮੈਂ ਕਿਹਾ ਕਿ ਇਹ ਕੱਲ੍ਹ, ਅੱਜ ਸਵੇਰੇ 1-2 ਵਜੇ ਇਹ ਇਨਸੀਡੈਂਟ ਹੋਇਆ ਹੈ ਤੇ ਜਿਵੇਂ ਹੀ ਬਣਦੀ ਕਾਰਵਾਈ ਹੈਗੀ ਆ, ਉਹਦੇ ਸੰਬੰਧੀ ਤੁਹਾਨੂੰ ਅਪਡੇਟ ਕੀਤਾ ਜਾਵੇਗਾ।
गाड़ी से पहले भी कोई एक्सीडेंट हो चुका है?
ਜਿਸ ਇਨਸਾਨ ਦਾ ਘਰ ਦੇ ਵਿੱਚੋਂ ਭਰਾ ਜਾਂ ਬੱਚਾ ਗੁਜ਼ਰ ਜਾਂਦਾ, ਉਹਦੇ ਲਈ ਇੱਕਦਮ ਇਹ ਗੱਲਾਂ ਕਰਨੀਆਂ ਕੋਈ ਛੋਟੇ ਵੀ ਪੋਸੀਬਲ ਨਹੀਂ। ਔਰ ਨੋ ਡਾਊਟ ਕਿਤੇ ਨਾ ਕਿਤੇ ਡੇਰਾਬੱਸੀ ਹਾਦਸਿਆਂ ਦਾ ਹੱਬ ਬਣਦਾ ਜਾ ਰਿਹਾ। ਮੈਂ ਪਿਛਲੇ 6 ਮਹੀਨਿਆਂ ਦੇ ਵਿੱਚ, ਸਾਲ ਸਾਲ ਵੀ 7-8 ਮਹੀਨਿਆਂ 'ਚ 20-22 ਲਾਸ਼ਾਂ ਸੜਕਾਂ ਤੋਂ ਅਸੀਂ ਇਕੱਠੀਆਂ ਕਰਕੇ ਲਿਆਏ। ਪ੍ਰੈਸ਼ਰ ਹੈ, ਟ੍ਰੈਫਿਕ ਦਾ ਪ੍ਰੈਸ਼ਰ ਵੀ ਹੈ, ਲੇਕਿਨ ਕਿਤੇ ਨਾ ਕਿਤੇ ਨੈਗਲੀਜੈਂਸੀ, ਡਰਾਈਵਿੰਗ ਲਾਇਸੈਂਸ ਨਹੀਂ ਹੁੰਦੇ। ਉਹ ਟਿੱਪਰ ਸੜਕਾਂ ਤੇ ਤੁਰੇ ਫਿਰਦੇ ਆ ਜਿਹੜੇ ਤੇਲ ਵਾਲੇ ਟੈਂਕਰ, ਜਿਨ੍ਹਾਂ ਦੇ ਕੋਲ ਉਹ ਸ਼ਰਤਾਂ ਪੂਰੀਆਂ ਨਹੀਂ, ਆਰਟੀਓ ਦੀਆਂ ਸ਼ਰਤਾਂ ਵੀ ਪੂਰੀਆਂ ਨਹੀਂ ਕਰਦੇ। ਬੜੀ ਮੰਦਭਾਗੀ ਹੈ, ਮੇਰੇ ਹਲਕੇ ਦੇ ਦੋਵੇਂ ਬੱਚੇ ਜਿਹੜੇ ਰਾਤ ਗਏ ਇਹਨਾਂ ਦੀ ਭਰਪਾਈ ਕਦੇ ਨਹੀਂ ਹੋ ਸਕਦੀ। ਦੁੱਖ ਦੀ ਗੱਲ ਹੈ। ਮੈਂ ਤਾਂ ਪ੍ਰਸ਼ਾਸਨ ਨੂੰ ਵੀ ਇੱਥੇ ਸੁਚੇਤ ਕਰਾਂਗਾ ਕਿ ਕਿਤੇ ਨਾ ਕਿਤੇ ਸਾਡੇ ਵੱਲੋਂ ਕੁਤਾਹੀ ਕਰਕੇ ਇਹਨਾਂ ਬੱਚਿਆਂ ਦੀ ਜਾਨ ਗਈ ਹੈ। ਅਸੀਂ ਰਾਤ ਨੂੰ ਉਹਦੀਆਂ ਰਾਤਾਂ 'ਚ ਕੰਬਲ ਲੈ ਕੇ ਸੜਕਾਂ ਤੇ ਆਪਣੇ ਮੰਜਿਆਂ ਤੇ ਸੁੱਤੇ ਹੁੰਦੇ ਆ। ਇਹ ਬੱਚੇ ਦੇਖੋ ਹਾਲਾਤ ਕੀ ਹੈ ਕਿ ਹਰ ਇੱਕ ਚੌਂਕ 'ਚ ਖੜ੍ਹ ਕੇ ਅੱਜ ਜਗ੍ਹਾ ਜਗ੍ਹਾ ਨੇ ਦੀ ਨਾਈਟ ਡਿਊਟੀਆਂ ਹੁੰਦੀਆਂ ਨੇ। ਜੇ ਇਹੋ ਜਿਹੇ ਹਾਦਸੇ ਹੁੰਦੇ ਰਹਿਣਗੇ ਤਾਂ ਰਾਤ ਦੀਆਂ ਡਿਊਟੀਆਂ ਤੋਂ ਲੋਕ ਘਬਰਾਉਣਗੇ ਔਰ ਰਾਤ ਨੂੰ ਡਿਊਟੀ ਨਹੀਂ ਕਰਨਗੇ। ਔਰ ਮੈਂ ਅੱਜ ਇਸ ਤੁਹਾਡੇ ਚੈਨਲ ਦੇ ਥਰੂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਔਰ ਸਾਰੀ ਸਰਕਾਰ ਵੱਲੋਂ ਜਿੰਨਾ ਕੁ ਮੇਰਾ ਬਣਦਾ, ਮੈਂ ਸਰਕਾਰ ਨਾਲ ਵੀ ਗੱਲ ਕਰਾਂਗਾ ਕਿ ਟ੍ਰੈਫਿਕ ਦੀ ਨਫਰੀ ਜਾਂ ਇਹਨਾਂ ਦੀ ਕੋਈ ਡਿਊਟੀਆਂ ਇਹੋ ਜਿਹੇ ਹਿਸਾਬ ਨਾਲ ਇਹਨਾਂ ਸਟਾਫ ਦਿੱਤਾ, ਜੇ ਸਟਾਫ ਦੀ ਕਮੀ ਕਰਕੇ ਵੀ ਇਹੋ ਜਿਹੇ ਹਾਦਸੇ ਕਈ ਵਾਰ ਹੁੰਦੇ ਨੇ। ਤੇ ਇਹ ਜਿਹੜਾ ਹਾਦਸਾ ਹੋਇਆ ਹੈ, ਇਹਦੇ ਖਿਲਾਫ ਦੋਸ਼ੀ ਨੂੰ ਬਿਲਕੁਲ ਟੰਗਿਆ ਜਾਊਗਾ ਔਰ ਬਿਲਕੁਲ ਕਿਸੇ ਤਰੀਕੇ ਨਾਲ ਉਹਦੇ ਲਿਹਾਜ਼ ਨਹੀਂ ਕੀਤੀ ਜਾਊਗੀ। ਮੈਨੂੰ ਮੇਰੇ ਆਪਣੇ ਛੋਟੇ ਭਰਾਵਾਂ ਵਰਗੇ ਸੀ। ਭਾਂਖਰਪੁਰ ਤੇ ਖੇੜੀ ਗੁੱਜਰਾਂ 'ਚ ਕੀ ਫਰਕ ਹੈ? ਇਹ ਉਹ ਲੋਕ ਨੇ ਜਿਨ੍ਹਾਂ ਨੇ ਮਾੜੇ ਵਕਤ ਵੀ ਸਾਡੇ ਨਾਲ ਖੜ੍ਹ ਕੇ ਸਾਡੇ ਹਲਕੇ ਦਾ ਸਾਥ ਦਿੱਤਾ।
ਇਹ ਲਾਸ ਕਦੇ ਪੂਰਾ ਨਹੀਂ ਹੋ ਸਕਦਾ ਔਰ ਕੁਛ ਸਰਕਾਰ ਤੋਂ ਕੁਛ ਅਪੀਲ ਕਰਦੇ ਹੋ ਕਿ ਪੰਜਾਬ ਦੇ ਪਰਿਵਾਰ ਦੇ ਕਿਉਂਕਿ।
ਡਿਪਾਰਟਮੈਂਟ ਵੱਲੋਂ ਔਰ ਸਰਕਾਰ ਵੱਲੋਂ ਜਿੰਨੀ ਜ਼ਰੂਰਤ ਹੋਈ, ਜਿੰਨਾ ਵੱਧ ਤੋਂ ਵੱਧ ਮੈਂ ਕੋਸ਼ਿਸ਼ ਕਰਕੇ ਪਰਿਵਾਰ ਨੂੰ ਮੁਆਵਜ਼ਾ ਦੇਵਾਂਗਾ, ਕਿਉਂਕਿ ਬੜਾ ਦੁੱਖ ਲੱਗਦਾ। ਇੱਕ ਬੱਚਾ ਤਾਂ, ਇੱਕ ਭਰਾ ਤਾਂ ਸਾਡਾ ਮੇਰੇ ਘਰ ਵੀ ਕਾਫੀ ਦੇਰ ਡਿਊਟੀ ਕਰਕੇ ਆਇਆ, ਜਦੋਂ ਉਹਦੀ ਮੈਂ ਡੈੱਡ ਬੋਡੀ ਉਹਦੀ ਦੇਖੀ ਹੈ ਤੇ ਉਹ ਸਮਝਣ ਤੋਂ ਬਾਹਰ।